ਹੈਲੋ ਹੈਲੋ ਅਜੀ ਪਾਸਟਰ ਸੁਖਵਿੰਦਰ ਰਾਜਾ ਜੀ ਬੋਲ ਰਹੇ ਹਾਂ ਜੀ ਜੀ ਜੈਮਸੀ ਕੀ ਪਾਸਟਰ ਜੀ ਜੈਮਸੀ ਜੀ ਮੈਂ ਪਾਸਟਰ ਬੰਟੀ ਬੋਲ ਰਿਹਾ ਜੀ ਪਾਸਟਰ ਵੈਲਫੇਅਰ ਐਸੋਸੀਏਸ਼ਨ ਬਿਆਸ ਦਾ ਪ੍ਰਧਾਨ ਬੋਲ ਰਿਹਾ ਜੀ ਹਾਂ ਜੀ ਜੀ ਠੀਕ ਹੈ ਬਹੁਤ ਵਧੀਆ ਜੀ ਕਿਰਪਾ ਪਰਮੇਸ਼ਵਰ ਦੀ ਤੁਸੀਂ ਦੱਸੋ ਘਰ ਪਰਵਾਹ ਠੀਕ ਠਾਕ ਸਭ ਹਾਂ ਜੀ ਜੀ ਵਧੀਆ ਦਾਇਰ ਬੋਤ ਸੁਣਾਓ ਚਲੋ ਚੰਗਾ ਜੀ ਅਚਾ ਪਾਸਟਰ ਰਾਜਾ ਜੀ ਇੱਕ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਤੁਸੀਂ ਅਸਟੇਜ ਦੇ ਉੱਪਰ ਕੋਈ ਵੀ ਡਾਂਸ ਕਰ ਰਹੇ ਆ ਬਿਲਕੁਲ ਐਕਟਰਾਂ ਦੇ ਵਾਂਗੂ ਤੁਹਾਡੀ ਕਲੀਸੀਆ ਵੀ ਡਾਂਸ ਕਰ ਰਹੀ ਹੈਗੀ ਹੈ ਹਾਂਜੀ ਹਾਂਜੀ ਤੇ ਇਹ ਤੁਸੀਂ ਦੱਸ ਸਕਦੇ ਹੋ ਬਾਈਬਲ ਦੇ ਵਿੱਚ ਇਹ ਸਾਨੂੰ ਕਰਨਾ ਜਾਇਜ਼ ਆ ਜਾਂ ਨਾ ਜਾਇਜ਼ ਆ ਤੁਸੀਂ ਬਾਈਬਲ ਦੇ ਵਿੱਚੋਂ ਸਿਰਫ ਇਹਦਾ ਜਵਾਬ ਦਿਓ ਸਿਰਫ ਉਦਾਂ ਨਹੀਂ ਆਪਾਂ ਕਹਿਣਾ ਕਿ ਖੁਸ਼ੀ ਹੈ ਜੀ ਖੁਸ਼ੀ ਵੇਖੋ ਇਸ ਤਰ੍ਹਾਂ ਦੇ ਲੋਕਾਂ ਨੂੰ ਨਹੀਂ ਦਿਖਾਈ ਜਾਂਦੀ ਹੈਗੀ ਜੋ ਕਰ ਰਹੇ ਹੋ ਬਿਲਕੁਲ ਇਹੀ ਬਾਈਬਲ ਤੋਂ ਪਾ ਰਹੇ ਕਿਹੜੀ ਗੱਲ ਬਾਈਬਲ ਦੇ ਚੋਂ ਕੋਈ ਪ੍ਰੂਫ ਦੇ ਸਕਦੇ ਆ ਨਹੀਂ ਤੁਸੀਂ ਦੱਸੋ ਤੁਸੀਂ ਦੱਸੋ ਕਿਹੜੀ ਗੱਲ ਬਾਹਰ ਆ ਰਹੀ ਹੈ ਬਾਈਬਲ ਤੋਂ ਬਾਹਰ ਆਜੀ ਬਿਲਕੁਲ ਇਹ ਜਿਹੜਾ ਡਾਂਸ ਕਰਨਾ ਆ ਇਹ ਕਿਥੇ ਜਾਇਆ ਹੈਗਾ ਦੱਸੋ ਮੈਨੂੰ ਕਿ ਐਡਾਂ ਤੇ ਜਿਹਦਾ ਤੁਸੀਂ ਖੁਦ ਵੀ ਸਟੈਪ ਕਰ ਰਹੇ ਆ ਉਹ ਉਹ ਕਿਥੇ ਬਾਈਬਲ ਦੇ ਵਿੱਚ ਆ ਜੀ ਕਿਸ ਤਰ੍ਹਾਂ ਜਿਹੜੇ ਤੁਸੀਂ ਸਟੈਪ ਕਰ ਰਹੇ ਹੈਗੇ ਅੱਗੇ ਪਿੱਛੇ ਨੂੰ ਜਾ ਜਾ ਰਹੇ ਹੋ ਉਹ ਸਾਡੀ ਕੀ ਦੀਆਂ ਪਤਾ ਕੀ ਕਰੋ ਕਿੰਦੀ ਉਹ ਆਤਮਾ ਚ ਨਹੀਂ ਉਹ ਆਤਮਿਕ ਕੰਮ ਨਹੀਂ ਉਹ ਡਾਂਸ ਆ ਸੁਰੇ ਵੈਰੀ ਗੱਲ ਸੁਣੋ ਨਾ ਜੀ ਕਿ ਜਿਹੜੇ ਮਸੀਹ ਸਿੰਗਰ ਨਹੀਂ ਆ ਜੀ ਜੀ ਉਹਨਾਂ ਨੂੰ ਬੇਨਤੀ ਕਰੋ ਕਿ ਜਿਹੜੇ ਸੈਟ Song ਗੀਤ ਗਾਦੇ ਕਰੋ ਨਹੀਂ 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 ਅੱਛਾ ਮੇਰੀ ਗਲਤ ਨੂੰ ਰਾਜਾ ਜੀ ਪਹਿਲਾਂ ਮਸੀਹ ਤੁਸੀਂ ਮਸੀਹ ਸੰਗਰਾਂ ਨੂੰ ਫੋਲੋ ਕਰਦੇ ਹੋ ਕਿ ਬਾਈਬਲ ਨੂੰ ਪ੍ਰਭੂ ਯਿਸੂ ਮਸੀਹ ਮੈਂ ਕਹਿ ਰਿਹਾ ਮਤਲਬ ਕਿ ਜੇ ਆਪਾਂ ਪ੍ਰਭੂ ਦੇ ਨਾਮ ਦੇ ਨੱਚ ਲੈਣੇ ਲਾ ਲੋ ਹਨਾ ਤਾਂ ਕੋਈ ਪਾਪ ਹੀ ਕੋਈ ਨਹੀਂ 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 ਪਾਪ ਹੈਗਾ 100% ਪਾਪ ਆ ਜੀ ਤੁਸੀਂ ਇੱਕ ਹਾਂ ਤੁਸੀਂ ਦੇ ਨਾਲ ਨੱਚੋ ਨਾ ਨਹੀਂ ਨਹੀਂ ਤੁਸੀਂ ਤੁਸੀਂ ਫਿਰ ਮਸੀਹਤ ਨੂੰ ਬਦਨਾਮ ਕਰ ਰਹੇ ਹੋ ਨਾ ਇਸ ਤਰ੍ਹਾਂ ਇਹ ਤਾਂ ਕੋਈ ਬਦਨਾਮ ਨਹੀਂ ਹੈ ਬਦਨਾਮ ਹੋ ਰਹੀ ਹੈ ਜੀ ਬਦਨਾਮ ਹੋ ਰਹੀ ਹੈਗੀ ਆ ਇਹ ਲੋਕ ਜਿਹੜਾ ਜਿਹੜਾ ਬੜੀ ਲੋ ਸੇਖ ਲੋਕ ਜਾਂ ਹਿੰਦੂ ਲੋਕ ਜਾਂ ਵੇਖਦੇ ਤੋਂ ਬਾਅਦ ਉਹ ਤੂੰ ਦੇਖੋ ਮੇਰੀ ਗੱਲ ਸਤਹੀ ਜਿਹੜੇ ਸੇਖਿਆ ਨਾ ਉਹਨਾਂ ਨੂੰ ਖੁਸ਼ ਕਰਨ ਦਾ ਜਤਨ ਨਾ ਕਰੋ ਨਹੀਂ ਨਹੀਂ ਮੈਂ ਤੁਹਾਨੂੰ ਖੁਸ਼ ਕਰਨ ਦੀ ਗੱਲ ਨਹੀਂ ਕਰ ਰਿਹਾ ਸੁਣਿਆ ਨਾ ਮੇਰੀ ਬਾਈਬਲ ਖੁਸ਼ ਕਰਨ ਦੀ ਗੱਲ ਨਹੀਂ ਕਰ ਰਿਹਾ ਪਰ ਜਦੋਂ ਉਹ ਤੁਹਾਡੀਆਂ ਰੀਲਾਂ ਤੇ ਫਿਰ ਗਾਣੇ ਲਾ ਲਾ ਵਜਾਉਂਦੇ ਜਾਂ ਕੁਝ ਕਰਦੇ ਨਾ ਉਹਦੇ ਚ ਬਾਈਬਲ ਵਿੱਚ ਜੇ ਮੈਂ ਲੋਕਾਂ ਨੂੰ ਖੁਸ਼ ਕਰਾਉਂਦਾ ਮੈਂ ਪਰਮੇਸ਼ਰ ਦਾ ਦਾਸ ਨਹੀਂ ਤੇ ਤੁਸੀਂ ਫਿਰ ਕਿੰਨੂੰ ਖੁਸ਼ ਕਰ ਰਹੇ ਹੋ ਜੇ ਉੱਥੇ ਮਨੁੱਖਾਂ ਨੂੰ ਖੁਸ਼ ਕਰਨੇ ਨਹੀਂ ਕਰ ਰਿਹਾ ਨਹੀਂ ਨਹੀਂ ਤੁਹਾਡੇ ਅੱਗੇ ਲੋਕ ਨੱਚ ਰਹੇ ਤੁਹਾਡੇ ਵੱਲ ਵੇਖ ਕੇ ਤੁਸੀਂ ਉਹਨਾਂ ਨੂੰ ਖੁਸ਼ ਕਰ ਰਹੇ ਆਏ ਤੇ ਨੱਚਦੇ ਰਹਿਣਾ ਵਾ ਨਹੀਂ ਨਹੀਂ ਤੁਸੀਂ ਨੱਚਦੇ ਰਹਿਣਾ ਕੋਈ ਨਹੀਂ ਸਕਦਾ ਨੱਚ ਤੋ ਨਾ ਮੇਰੀ ਗੱਲ ਸੁਣੋ ਫਿਰ ਸਾਡੇ ਨਾਲ ਬੈਠੋ ਬਹਿ ਕੇ ਗੱਲ ਕਰੋ ਇੱਕ ਕਰੀ ਤੁਸੀਂ ਆ ਜੀ ਜਿੱਦ ਮਰਜੀ ਆ ਜਾਓ ਜਦੋਂ ਦੱਸੋ ਟਾਈਮ ਦੱਸੋ ਤੁਸੀਂ ਜਦੋਂ ਮਰਜੀ ਆ ਜਾਓ ਨਹੀਂ ਜਦੋਂ ਮਰਜੀ ਹੁਣ ਮੰਨ ਲਓ ਕਿ ਇਸ ਵੇਲੇ ਤੁਸੀਂ ਕੋਈ ਹੋਣੇ ਆਜੋ ਤੇ ਇਸ ਤੋਂ ਹੋਣੇ ਆ ਜੀ ਨਹੀਂ ਆਏ ਹੋਏ ਤੁਸੀਂ ਤੁਹਾਨੂੰ ਕੋਈ ਆ ਜੀ ਆ ਜੀ ਮੈਂ ਅਹ ਕਰੂ ਤੁਸੀਂ ਟਾਈਮ ਦੋ ਤੁਸੀਂ ਕੱਲ ਪਰਸੋਂ ਸੋਮਵਾਰ ਮੰਗਲਵਾਰ ਬੁੱਧਵਾਰ ਬਹੁਤ ਮਰਜ਼ੀ ਤੁਸੀਂ ਬੈ ਨੱਚਦੇ ਤੇ ਕਹਿਦੀ ਹਿੰਮਤ ਵੀ ਨਹੀਂ ਆਗੀ ਤਾਕਤ ਵੀ ਨਹੀਂ ਆਗੀ ਕਿ ਡੱਕ ਜੇ ਕੋਈ ਨਹੀਂ ਜ਼ਰੂਰ ਜੀ ਡੱਕਾਂਗੇ ਅਸੀਂ ਤੇ ਫਿਰ ਪ੍ਰਭੂ ਦੇ ਗੀਤਾਂ ਤੋਂ ਕੋਈ ਹੱਥ ਤਾਕਤ ਨਹੀਂ ਆਗੀ ਪ੍ਰਭੂ ਦੇ ਗੀਤਾਂ ਤੋਂ ਪ੍ਰਭੂ ਤੁਸੀਂ ਇੱਕ ਸੇਵਕ ਹੈਗੇ ਆਂ ਖੁਦਾ ਦੇ ਵਚਨ ਦੱਸੋ ਉਹਨਾਂ ਲੋਕਾਂ ਨੂੰ ਤੇ ਬੱਚਾ ਤੁਸੀਂ ਵਾਕਿਆ ਹੀ ਖੋਲ ਕੇ ਵੇਖੋ ਨਾ ਮੈਂ ਵੇਖੋ ਜੀ ਮੈਂ ਤੁਹਾਨੂੰ ਦੱਸ ਦਾਂ ਤੁਹਾਡੀ ਜਿਹੜੀ ਵੀਡੀਓ ਉਹਦੇ 'ਚ ਬਿਲਕੁਲ ਗਲਤ ਹੈ 100% ਗਲਤ ਹੈਗਾ ਕਹਦੇ ਨਹੀਂ ਗੱਲ ਤੇ ਤੁਸੀਂ ਡਾਂਸ ਕਰ ਰਹੇ ਤੁਸੀਂ ਸੇਵਕ ਆ ਖੁਦਾ ਦੇ ਤੁਹਾਡਾ ਕੰਮ ਨਹੀਂ ਫਰਜ਼ ਨਹੀਂ ਬਣਦਾ ਕਿ ਤੁਸੀਂ ਜਿਹੜਾ ਡਾਂਸ ਕਰੋ ਅੱਗੇ ਪਿੱਛੇ ਹੋ ਕੇ ਔਰ ਉਹ ਕੋਈ ਆਤਮਿਕ ਗੱਲ ਨਹੀਂ ਹੈ ਆਤਮਾ ਤੋਂ ਬਾਹਰ ਕੰਮ ਹੈ ਗਾ ਪਾਸਿਬਲ ਜਿੰਦਰ ਨੇ ਵੀ ਡੱਕੋ ਪਾਸੰਕ ਨੂੰ ਡੱਕੋ ਅੱਛਾ ਜੀ ਮਤਲਬ ਮੇਰੀ ਗੱਲ ਸੁਣੋ ਕਿ ਜੇ ਤੁਸੀਂ ਮਤਲਬ ਕਹਿੰਦੇ ਕਿ ਤੁਸੀਂ ਉਹਨਾਂ ਵੱਲ ਵੇਖ ਕੇ ਤੁਸੀਂ ਕਿੰਨੂੰ ਫੋਲੋ ਕਰ ਰਹੇ ਮੈਂ ਤੁਹਾਨੂੰ ਇਹ ਕਹਿ ਰਿਹਾ ਮੈਂ ਤੇ ਹੈ ਤੁਸੀਂ ਅੰਦਰ ਨੂੰ ਪਾਸੰਕ ਨੂੰ ਫੋਲੋ ਕਰ ਰਹੇ ਪਾਸੰਕ ਉਹ ਹੀ ਪ੍ਰਭੂ ਦਾਸ ਯਾਰ ਜਾਂ ਤੁਸੀਂ ਨਹੀਂ ਨਹੀਂ ਤੁਸੀਂ ਕਿੰਨੂੰ ਫੋਲੋ ਕਰ ਰਹੇ ਹੈਗੇ ਆ ਬਾਈਬਲ ਨੂੰ ਪ੍ਰਭੂ ਜੀ ਸ਼ੁਕਰੀ ਨੂੰ ਤਾਂ ਪਾਉਣਾ ਸਾਹਿਬ ਨੂੰ ਮੈਂ ਬਾਈਬਲ ਨੂੰ ਹਾਂਜੀ ਤੁਹਾਡਾ ਸਤਾਦ ਹਾਂਜੀ ਤੁਹਾਡਾ ਤੁਹਾਡਾ ਸਤਾਦ ਕਿਹੜਾ ਮੇਰਾ ਸਟਾਰ ਜੋਨ ਸ਼ੰਕਰ ਰੋ ਹੈਗੇ ਆ ਉਹਨਾਂ ਨੂੰ ਤੁਸੀਂ ਫੋਲੋ ਨਹੀਂ ਕਰਦੇ ਨਹੀਂ ਫੋਲੋ ਫੋਲੋ ਕਰਨ ਦਾ ਮਤਲਬ ਕੀ ਹੁੰਦਾ ਹੈ ਬਾਈਬਲ ਦੇ ਵਿੱਚ ਕੀ ਲਿਖਿਆ ਉਹ ਇਦਾਂ ਦੇ ਕੰਮ ਕਰਦੇ ਹੀ ਨਹੀਂ ਕਿਦਾਂ ਦੇ ਕਰਦੇ ਤੁਸੀਂ ਜਿਹੜਾ ਨੱਚਣਾ ਨਾ ਜਾਂ ਤੁਸੀਂ ਵੀਡੀਓ ਬਣਾ ਕੇ ਨਾ ਬਹੁਤ ਤੁਸੀਂ ਨੱਚੋ ਚਰਚ ਵਿੱਚ ਹਮੇਸ਼ਾ ਦਿਨ ਨੱਚੋ ਵੀਡੀਓ ਕੰਟੈਂਟ ਪੇਸ਼ ਕਰਕੇ ਵੀਡੀਓ ਸਿਰਫ ਤੁਸੀਂ ਇਸ ਕਰਕੇ ਪਾ ਰਹੇ ਤਾਂ ਕਿ ਲੋਕ ਤੁਹਾਨੂੰ ਵੇਖਣ ਔਰ ਅੱਗੇ ਸ਼ੇਅਰ ਕਰਨ ਤੁਸੀਂ ਪੈਸਾ ਕਮਾਓ ਉਹਦੇ ਤੋਂ ਲੋਕ ਵਾਧੂ ਵਿੰਦੇ ਫਰੁਕ ਜਾਂ ਨਾ ਉਹਨੇ ਗਲਤੀ ਸ਼ੁਰੂ ਬਿਲਕੁਲ ਉਹਦੇ ਸਿਰਫ ਤੁਸੀਂ ਪੈਸਾ ਕਮਾਉਣ ਲਈ ਕਰ ਰਹੇ ਨਾ ਉਹ ਤੇ ਸੇਵ ਤੁਸੀਂ ਉਹਨੂੰ ਸੇਵ ਕਰੀਦਾ ਨਾ ਨਾ ਜੋ ਕਿ ਮੈਂ ਸੇਵਾ ਕਰ ਰਿਹਾ ਕੁਝ ਵੇਖੋ ਅਸੀਂ ਤੁਹਾਨੂੰ ਦੱਸਦੇ ਹਾਂ ਅਸੀਂ ਤੇ ਇਹਦੇ ਤੇ ਐਕਸ਼ਨ ਜ਼ਰੂਰ ਲਵਾਂਗੇ ਤੁਸੀਂ ਸਾਨੂੰ ਸਮਾਂ ਦਿਓ ਜਾਂ ਬਹਿ ਕੇ ਸਾਡੇ ਨਾਲ ਵਿਚਾਰ ਕਰੋ ਦਿਲ ਖੋਲ ਕੇ ਲੈ ਲਓ ਕਿਛ ਨਾ ਕੋਈ ਬਿਰਗੋਲ ਜੀ ਨਹੀਂ ਅਸੀਂ ਤੇ ਕਰਾਂਗੇ ਕੁਛ ਨਾ ਕੁਛ ਫਿਰ ਪਰ ਤੁਸੀਂ ਫਿਰ ਬੈਠੋ ਸਾਡੇ ਨਾਲ ਤੁਸੀਂ ਸਮਾਂ ਦਿਓ ਤੁਸੀਂ ਅਗਲੇ ਹਫਤੇ ਕਰਦੇ ਬੈਠੇ ਤਾਂ ਨਾ ਕਹੋ ਬੇਟਾ ਤੂੰ ਐਕਸ਼ਨ ਲੈ ਲੈਣਾ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਗੀ ਨਾ ਕੋਈ ਪ੍ਰੋਬਲਮ ਨਹੀਂ ਚਲੋ ਠੀਕ ਆ ਜੀ ਕੋਈ ਗੱਲ ਨਹੀਂ ਫਿਰ ਆਪਾਂ ਜਰੂਰ ਮਿਲਦੇ ਆਂ ਔਰ ਅਸੀਂ ਤੁਹਾਨੂੰ ਮਿਲਾਂਗੇ ਵੀ ਇੱਕ ਦਿਨ ਜਰੂਰ ਔਰ ਬਾਈਬਲ ਦੇ ਵਿੱਚ ਉਹ ਤਾਂ ਦੇਖੋ ਨਾ ਅੱਛਾ ਮੇਰੀ ਗੱਲ ਸੁਣੋ ਜੇ ਐਕਸ਼ਨ ਲਵਾਂਗੇ ਤੇ ਫਿਰ ਜ਼ਰੂਰੀ ਕਿ ਮੈਂ ਅਸੀਂ ਪਤਾ ਕੀ ਸੋਚਦੇ ਆਂ ਕਿ ਸਾਡੀ ਆਪਣੀ ਕੌਮ ਬਦਨਾਮ ਹੁੰਦੀ ਆ ਸਾਡੀ ਆਪਣੀ ਨੇ ਸੇਵ ਕਰਦੇ ਜੇ ਬਦਨਾਮ ਬਣਾ ਤੁਸੀਂ ਕਰਦੇ ਜੋ ਤੁਸੀਂ ਕਰਦੇ ਜੀ ਬਦਨਾਮ ਅਰਦਾਸ ਜਿਹੜਾ ਗੁਸਤਾਨਾ ਰਹਿੰਦੇ ਨਾ ਨਹੀਂ ਨਹੀਂ ਉਸੇ ਡਾਂਸਿੰਗ ਕਲੱਬ ਬਣਾਤਾ ਚਰਚ ਨੂੰ ਉਹ ਤੁਹਾਨੂੰ ਲੱਗਦਾ ਤੁਸੀਂ ਆਪਰਾ ਬਣਾਇਓ ਇਹ ਤੇ ਨਹੀਂ ਬੜਿਆ ਡਾਂਸਿੰਗ ਕਲੱਬ ਆ ਤੁਹਾਡੇ ਸਾਰੇ ਲੋਕ ਉਹ ਤੁਸੀਂ ਦੱਸੋ ਮਨੋਂ ਕਿਹੜਾ ਆਤਮਾ ਦਾ ਕੰਮ ਹੋ ਰਿਹਾ ਉੱਥੇ ਤੁਸੀਂ ਦੱਸ ਦਿਓ ਕਿ ਪਰਚੇ ਕੋ ਆਤਮਾ ਨਚਾ ਰਿਆ ਇਹਨਾਂ ਲੋਕਾਂ ਕਿੰਨੇ ਲੋਕ ਚਾਹੀਦੇ ਤੁਸੀਂ ਕੀ ਕਰਦੇ ਕਿੰਨੇ ਚਾਚੀ ਵੀ ਚੱਲਦੇ ਤੁਹਾਡੇ ਲੋਕ ਹਾਂਜੀ ਤੁਹਾਡੇ ਚਾਚੀ ਕਿੰਨੇ ਲੋਕ ਹੁੰਦੇ ਮੇਰੇ ਚਰਚ ਵਿੱਚ ਕੋਈ ਨਹੀਂ ਹੁੰਦਾ ਜੀ ਮੈਂ ਇਕੱਲਾ ਹੀ ਸੇਵਾ ਕਰਦਾ ਆਪਣੇ ਪਰਿਵਾਰ ਨੂੰ ਲੈ ਕੇ ਕਿਦਾਂ ਮੈਂ ਆਪਣੇ ਪਰਿਵਾਰ ਨਾਲ ਹੀ ਸੇਵਾ ਕਰਦਾ ਕੋਈ ਨਹੀਂ ਹੁੰਦਾ ਚਰਚ ਵਿੱਚ ਆ ਜਾਂ ਫਿਰ ਆਪਣੇ ਪਰਿਵਾਰ ਨੂੰ ਸਮਝਾਇਆ ਕਰੋ ਬਾਈਬਲ 'ਚ ਲਿਖਿਆ ਰੋਮੀਆਂ ਚਾਤਦ ਦੇ ਕਿ ਪ੍ਰਾਇਟ ਟੈਲੀਵਿਜ਼ ਤੇ ਤੇਰਾ ਕੋਈ ਹੱਕ ਨਹੀਂ ਕੋ ਉਨ ਚਲਾ ਦੇ ਤੁਸੀਂ ਬਾਈਬਲ ਸਟਡੀ ਕੀਤੀ ਬਿਲ ਨੂੰ ਦੱਸੋ ਮੈਨੂੰ ਤੁਹਾਨੂੰ ਪਤਾ ਹੋਵਜੰਦਾ ਕੀ ਮਤਲਬ ਹੈਗਾ ਕੀਤੀ ਹੈ ਮੈਂ ਉਹਦਾ ਤਰ੍ਹਾਂ ਕਰਨੀ ਹੈ ਤੁਸੀਂ ਕਿਤੇ ਬਾਈਬਲ ਸਟਡੀ ਕਰੋ ਤੁਹਾਨੂੰ ਪਤਾ ਹੁੰਦਾ ਖੁਦਾ ਦੀ ਪਵਿੱਤਰ ਵੇਦੀ ਜੀ ਤੁਸੀਂ ਡਾਂਸ ਕਰ ਰਹੇ ਹੋ ਉਹਦੀ ਹਾਈਕ ਉਹ ਤਾਂ ਜਿਹੜੀ ਨਾ ਬਾਈਬਲ ਪਹਿਲਾਂ ਤੁਸੀਂ ਪੜ੍ਹੀ ਹੁੰਦੇ ਨਾ ਤੁਹਾਨੂੰ ਪਤਾ ਹੁੰਦਾ ਬਾਈਬਲ ਦੇ ਹਾਈਕਲ ਕਿੰ ਨੂੰ ਗਿਆ ਜਾਂਦਾ ਖੁਦਾ ਦਾ ਮੰਦਰ ਕਿੱਦਾਂ ਦਾ ਹੁੰਦਾ ਆ ਜਿਹੜੀ ਇਹ ਭੇਡਾਂ ਤੁਹਾਡੇ ਕੋਲ ਹੈਗੇ ਨੇ ਤੁਸੀਂ ਉਹਨਾਂ ਨੂੰ ਚਾਰੋ ਨਾ ਤਾਂ ਤੁਸੀਂ ਅਚਾ ਤੁਸੀਂ ਆਪਣੀਆਂ ਚਾਰਦੇ ਆ ਜਿਹੜੀ ਪ੍ਰਭੂ ਨੇ ਸਾਡੇ ਸਬੂਰਦ ਕੀਤੇ ਉਹ ਸਾਡੇ ਜਾਨੀ ਤੁਸੀਂ ਆਪਣੀਆਂ ਚਾਰਦੇ ਦੱਸੋ ਮੈਨੂੰ ਬਾਈਬਲ ਚ ਲਿਖਿਆ ਜਿਹੜੇ ਪ੍ਰਭੂ ਨੇ ਸਾਡੇ ਸਬੂਰਦ ਕੀਤੇ ਹੈ ਨਾ ਉਹ ਹੀ ਚਾਰਦੇ ਤੁਸੀਂ ਆਪਣੀਆਂ ਚਾਰਦੇ ਕੁਛ ਜੀ ਤੁਸੀਂ ਤੁਸੀਂ ਆਪਣੀਆਂ ਚਾਰਦੇ ਆ ਤੁਸੀਂ ਨਾ ਪਤਾ ਕੀ ਕਰੋ ਤੁਸੀਂ ਨਹੀਂ ਨਹੀਂ ਇਕੱਠੇ ਜੋ ਬਰਦੀ ਕਰੋ ਮੈਂ ਬੈਸ ਬਣਾ ਕਰਨੀ ਜਿਹੜੀ ਤੁਹਾਡੀ ਜੋ ਵੀ ਤੁਹਾਡੇ ਦਿਲ ਚ ਦਰਦੇ ਆ ਨਾ ਉਹ ਤੁਸੀਂ ਮੀਡੀਆ ਤੇ ਯਾਰ ਕਰੋ ਥਾਲੇ ਚਾਰੋ ਤੁਸੀਂ ਆਪਣੀਆਂ ਭੇਡਾਂ ਚਾਰਦੇ ਆ ਤੁਸੀਂ ਇਹਦਾ ਤੂੰ ਦੱਸੋ ਆਪਣੀਆਂ ਭੇਡਾਂ ਚਾਰਦੇ ਤੁਸੀਂ ਕਿਹੜੀ ਹੈ ਤੁਸੀਂ ਮੈਨੂੰ ਕਹਿੰਨੇ ਕਿ ਆਪਣੀਆਂ ਭੇਡਾਂ ਚਾਰੋ ਮੈਂ ਕਹਾਂ ਤੁਸੀਂ ਆਪਣੀਆਂ ਭੇਡਾਂ ਚਾਰੋ ਆ ਜਿਹੜੀਆਂ ਪ੍ਰਭੂਤਾ ਦੇ ਜਿੰਦੇਰੇ ਦਿੱਤੀ ਤੁਸੀਂ ਉਹਨਾਂ ਚਾਰੋ ਨਾ ਨਹੀਂ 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 ਮੈਂ ਤੁਹਾਨੂੰ ਇਹ ਪੁੱਛ ਰਿਹਾ ਤੁਸੀਂ ਆਪਣੀਆਂ ਭੇਡਾਂ ਚਾਰਦੇ ਆ ਤੇ ਜੇ ਨਹੀਂ ਹੈਗੇ ਤੁਹਾਡੇ ਕੋਲ ਫਿਰ ਤੇ ਇਤਰਾ ਬੈਸ ਬਣੇ ਵੇਖਿਆ ਤੁਸੀਂ ਮੇਰੀ ਗੱਲ ਦਾ ਮੈਂ ਤੁਹਾਨੂੰ ਪੁੱਛ ਰਿਹਾ ਤੁਸੀਂ ਆਪਣੀਆਂ ਭੇਡਾਂ ਚਾਰਦੇ ਆ ਕਿਤਰਾ ਬਲ ਤੁਸੀਂ ਮੈਨੂੰ ਕਿਹਾ ਨਾ ਤੁਸੀਂ ਆਪਣੀਆਂ ਭੇਡਾਂ ਨੂੰ ਚਾਰੋ ਉਹਨਾਂ ਨੂੰ ਹਾਂਜੀ ਪ੍ਰਭੂ ਮੈਨੂੰ ਦਿੱਤੀ ਹੈ ਨਾ ਮੇਰੀ ਜਿਵੇਂ ਮੇਰੀ ਹੈ ਪ੍ਰਭੂ ਨੇ ਦਿੱਤੀ ਤੁਸੀਂ ਉਹਨਾਂ ਨੂੰ ਸਮਝਾ ਰਹੇ ਆਪਣੀਆਂ ਭੇਡਾਂ ਨੂੰ ਬਹੁਤ ਸਮਝਾਈਦਾ ਜੇ ਮੈਂ ਸੱਚ ਕਹਿੰਦਾ ਤਾਂ ਤੁਹਾਡੀ ਕਲੀਸਿਆ ਚਾਜ ਕੇ ਤੇ ਤੁਸੀਂ ਆਪਣੇ ਬਲ ਦੇ ਉੱਪਰ 10 ਲੋਕ ਵੀ ਨਹੀਂ ਬਚਾਏ ਅੱਜ ਤੱਕ ਉਹ ਸਭ ਦੁੱਧੀਆਂ ਚਰਚਾਂ ਦੇ ਲੋਕ ਹੈ ਤੁਹਾਡੇ ਕੋਲ ਜਿਨ੍ਹਾਂ ਨੂੰ ਇਹ ਲਾਲ ਜਤਾ ਮਹੀਨੇ ਬਾਅਦ ਰਾਖਣਾ ਦਵਾਂਗੇ ਤਰੀ ਪੁੱਛ ਦੇਵਾਂਗੇ ਉਹ ਦੂਜੀਆਂ ਚਰਚਾਂ ਦੇ ਲੋਕ ਆ ਗਏ ਆ ਤੂੰ ਇਹ ਤਾਂ ਕਰਿਓ ਤੂੰ ਇੱਥੇ ਆ ਗਏ ਨਾ ਤੂੰ ਇੱਥੇ ਆ ਗਏ ਤੇ ਕਹਿ ਦਿਓ ਕਿ ਮੈਂ ਤੈਨੂੰ ਰਸਨ ਦੇਣਾ ਨਹੀਂ ਨਹੀਂ ਮੈਂ ਤੇ ਕੋਈ ਇਹੋ ਜਿਹਾ ਲਾਲਚ ਦੇ ਨਹੀਂ ਨਹੀਂ ਅਸੀਂ ਮਦਦ ਕਰਦੇ ਹਾਂ ਪਰ ਇ tanto ਲਾਲਚ ਨਹੀਂ ਦੇਨੇ ਲੋਕਾਂ ਨੂੰ ਤੁਹਾਡੇ ਕੋਲ ਆਪਣੀਆਂ ਭੇਡਾਂ ਹੈ ਹੀ ਨਹੀਂ ਮੈਂ ਤੇ ਇਹ ਕਹਿੰਦਾ ਕਿ ਤਰੀ ਚਰਚਾਂ ਦੀ ਚੋਰੀ ਕੀਤੀਆਂ ਜਿੰਨਾ ਆ ਜਿੰਦਾ ਮਰਜੀ ਲਾ ਲਓ ਤੂੰ ਬਿਲਕੁਲ 100% ਚੋਰੀ ਕੀਤੀਆਂ ਤੁਸੀਂ ਦਾਅਵੇ ਨਾਲ ਸਟੇਜ ਤੇ ਖੜੇ ਕੇ ਕਹ ਲਓ ਕਿ ਜਿਹੜੇ ਮੈਂ ਬਚਾਏ ਲੋਕ ਸਾਹਮਣੇ ਆਜੋ ਵੇਖ ਲੋ 10 ਲੋਕ ਉਹ ਤੇ ਸਾਹਮਣੇ ਆਪਣੇ ਬੰਦਾਂ ਬਚਾਏ ਹੋਣ। ਤੁਸੀਂ ਮੀਡੀਆ ਮੀਡੀਆ ਇਕੱਠਾ ਕਰੋ ਕਿ ਅਗਰ ਕੋਈ ਮੀਡੀਆ ਤੇ ਕੀ ਕਹਿਣਾ ਸੀ ਤੁਹਾਡੇ ਨਾਲ ਸਿੱਧੀ ਗੱਲ ਕਰਾਂਗੇ ਜਦੋਂ ਵਰਜੀ ਕਰ ਲਓ। ਮੈਂ ਤਾਂ ਮੈਂ ਤੇ ਅੱਗੇ ਪੁੱਛਿਆ ਤੇ ਤੁਸੀਂ ਟਾਈਮ ਦਿਓ ਜੀ ਸਾਨੂੰ ਦੱਸੋ ਮੈਂ ਸੀ ਤਿਆਰ ਆ ਕੱਲ ਨੂੰ ਆਜੇਂ। ਵੇਰ ਕੋਈ ਨਾ ਟਾਈਮ ਲਗਾ ਤੋ ਜਿਹਨੇ ਵੀ ਤੁਸੀਂ ਜੋੜੀ ਵੀ ਕਰਵਾਈ ਕਰਨੀ ਉਹ ਕਰ ਲਿਓ ਇਕੱਠੇ ਹੋ ਗਏ ਮੇਰੇ ਇਹਦਾ ਟਾਈਮ ਨਹੀਂ ਹੁਣੇ ਕਿਹਾ ਕਿ ਮੈਨੂੰ ਕੋਈ ਨਹੀਂ ਆਜੋ ਆਪਾਂ ਬੈ ਕੇ ਕਰ ਲਾਂਗੇ ਬੈਸ ਬਾਜੀ ਦੀ ਗੱਲ ਨਹੀਂ ਹੈਗਾ ਬੇਕੋ ਬੈਸ ਬਾਜੀ ਲਈ ਬਿਲਕੁਨ ਨਹੀਂ ਆਹ ਇਹ ਬੈਸ ਬਾਜੀ ਲਈ ਖੁਦਾ ਦੇ ਬਚਨ ਦੇ ਵਾਸਤੇ ਨੇ ਬਚਨ ਤੁਸੀਂ ਇਹ ਤਰਾ ਮਤ ਪਤਾ ਕਿੰਦਾ ਪਹਿਲਾਂ ਤੁਸੀਂ ਕਮੈਂਟ ਕਰ ਦੇ ਜੋ ਪਹਿਲਾਂ ਕਈ ਕੁਝ ਕਰ ਲੈਂਦੇ ਤੇ ਤੁਹਾਡੀ ਵੀਡੀਓ ਤੇ ਇੱਕ ਵੀ ਕਮੈਂਟ ਮੇਰਾ ਦਿਖਾ ਦਿਓ ਆ ਤੇ ਪਰ ਇਹ ਤੇਰਾ ਇਹ ਕਾਇਦਾ ਮੰਗਾ ਵਕ ਮਰਾਲ ਪਾਸਟਰ ਉਹਨੂੰ ਤੇ ਬੁੱਲਦੇ ਤੇ ਨਹੀਂ ਇਹਨਾਂ ਉਹਨਾਂ ਦਾ ਜੱਟਾਂ ਦਾ ਦਿਮਾਗ ਆਪਣੇ ਚ ਬਾਹਰ ਕੱਢ ਪਈਦਾ ਤਾਂ ਮੈਂ ਦੱਸਦਾ ਬਈ ਲੋ ਤੁਸੀਂ ਤੁਹਾਡੀ ਵੀਡੀਓ ਦੇ ਇੱਕ ਵੀ ਕਮੈਂਟ ਦਿਖਾਓਗੇ ਕਿ ਪਾਸਟਰ ਬੰਡੀ ਦਾ ਕਮੈਂਟ ਆਇਆ ਹੈਗਾ ਤੇ ਦੇਖੋ ਵੀ ਮੈਂ ਤੁਹਾਨੂੰ ਡਾਇਰੈਕਟ ਫੋਨ ਕਰ ਰਿਹਾ ਸਿਰਫ ਇਸ ਕਰਕੇ ਕਿ ਸੋਸ਼ਲ ਮੀਡੀਆ ਤੇ ਆਪਣੀ ਕੌਮ ਦਾ ਮਜ਼ਾਕ ਨਾ ਬਣਾਈਏ ਬਈ ਬਸ ਇਹ ਚ ਕੋਈ ਵੀ ਜਗ ਨਹੀਂ ਨਹੀਂ ਤੁਜੀ ਗਾਥਾ ਪਾਠ ਜੀ ਤੁਸੀਂ ਮਿਗਾਕ ਬਣਾਇਆ ਉਹ ਤੁਸੀਂ ਜਿੱਦਾਂ ਤੁਸੀਂ ਪਤਾ ਕਰੋ ਤੁਸੀਂ ਇਕੱਠੇ ਹੋਗੇ ਤੇ ਪਲਾਨ ਬਣਾਉਣਿਆ ਕਿ ਰੂਲ ਕੱਢੋ ਪੰਜਾਬ ਚ ਹਾਂਜੀ ਠੀਕ ਹੈ ਬਲ ਜਿਹੜੀ ਵੀ ਤੁਹਾਡੀ ਕਮੇਟੀ ਹੋਊਗੀ ਜਿਹੜੀ ਤੁਹਾਡੀ ਆਪਣੀ ਕਮੇਟੀ ਆ ਤੇ ਉਹ ਤੁਸੀਂ ਰੂਲ ਕੱਢੋ ਤੁਸੀਂ ਨਾ ਨੱਚੰਦੋ ਕਰਨੋ ਵੱਡੇ ਦਿਨ ਤੇ ਵੀ ਨਾ ਕਰਿਆ ਨੱਚਿਆ ਕਰੋ ਅੱਛਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਮੈਂ ਤੁਹਾਨੂੰ ਪਹਿਲਾਂ ਅੱਗੇ ਕਹੀ ਕਿ ਤੁਸੀਂ ਨੱਚਣਾ ਤੇ ਫਿਰ ਵੀਡੀਓ ਬਣਾ ਕੇ ਕੋਈ ਪਾ ਰਹੇ ਜਾਂ ਨੱਚੀ ਜੋ ਭਵੇਂ ਸਾਰੀ ਨਹੀਂ ਉਹ ਤੇ ਸਾਡਾ ਆਪਣਾ ਚੈਨਲ ਹੈ ਜਿੱਤਨ ਮਰਜੀ ਪਾਈਏ ਲਾ ਲੋ ਉਹ ਫਿਰ ਪੈਸਾ ਕਮਾਉਣ ਦੀ ਗੱਲ ਕਰ ਰਹੇ ਨਾ ਉਹ ਜਿੱਤਨ ਮਰਜੀ ਪਾਈਏ ਲਾ ਲੋ ਉਹ ਫਿਰ ਪੈਸਾ ਕਮਾਉਣ ਦੀ ਗੱਲ ਕਰ ਰਹੇ ਨਾ ਉਹ ਜਿੱਤਨ ਮਰਜੀ ਪਾਈਏ ਲਾ ਲੋ ਉਹ ਫਿਰ ਪੈਸਾ ਕਮਾਉਣ ਦੀ ਗੱਲ ਕਰ ਰਹੇ ਨਾ ਉਹ ਜਿੱਤਨ ਮਰਜੀ ਪਾਈਏ ਲਾ ਲੋ ਉਹ ਫਿਰ ਪੈਸਾ ਕਮਾਉਣ ਦੀ ਗੱਲ ਕਰ ਰਹੇ ਨਾ ਉਹ ਜਿੱਤਨ ਮ ਪੀ ਇੰਸਟਾਗ੍ਰਾਮ ਫੇਸਬੁਕ ਤੋਂ YouTube ਤੋਂ ਪੈਸਾ ਕਮਾਈ ਕਰਦੇ ਮੈਨੂੰ ਪਤਾ ਹੈ ਨਾ ਸਾਰੀਆਂ ਚੀਜ਼ਾਂ ਦਾ ਕਿਉਂ ਕੀਤਾ ਜਾਂਦਾ ਹੈ ਹਾਂਜੀ ਇਹ ਤੇ ਕਰੋੜਾ ਅਰਬਾਂ ਦਾ ਕੰਮ ਆ ਹੋਂਡਾ ਆ ਜੀ ਲਓ ਤੁਹਾਨੂੰ ਲੱਗ ਤੁਸੀਂ ਇਹ ਸਿਰਫ ਕਲੀਸ਼ਿਆਂ ਨੂੰ ਸਮਝਾ ਸਕਦੇ ਹੋ ਕਿ ਮੈਂ ਪੈਸਾ ਨਹੀਂ ਕਮਾਉਣਾ ਮੈਂ ਵੇਖਦਾ ਕਿ ਇਹ ਚੀਜ਼ਾਂ ਨਾਲ ਮੈਨੂੰ ਪ੍ਰੋ ਮਦਦ ਦਿੰਦੀ ਹੈ ਵੇਖੀ ਕਰਕੇ ਪਾਉਂਦੇ ਆ ਕਿ ਉਹਨਾਂ ਨੂੰ ਪੈਸਾ ਮਿਲੇ ਮੈਂ ਤਾਂ ਕਹਿੰਦਾ ਕਲੀਸ਼ਿਆਂ ਨੇ ਕਿ ਪ੍ਰੋ ਮੈਨੂੰ ਵੱਧ ਦਿੰਦੇ ਆ ਸਾਰੇ ਪਾਸੋਂ ਵੱਧ ਦਿੰਦੇ ਤੇ ਮੈਂ ਤਾਂ ਤੁਹਾਨੂੰ ਇਹੋ ਕਹੂੰਗਾ ਵੀ ਆ ਚੀਜ਼ਾਂ ਜਿਹੜੀਆਂ ਬੰਦ ਕਰੋ ਇਹ ਤੁਹਾਡੇ ਲਈ ਬਿਲਕੁਲ ਇਹ ਪਉਤ ਆਤਮਾ ਦੇ ਦੁਆਰਾ ਨਹੀਂ ਹੈ ਕਿ ਨਾ ਤੁਸੀਂ ਪਉਤ ਆਤਮਾ ਦਾ ਮਜ਼ਾਕ ਬਣਾ ਰਹੇ ਹੈਗੇ ਆ ਔਰ ਖੁਦਾ ਦੇ ਬਚਨ ਤੋਂ ਬਿਲਕੁਲ ਤੁਸੀਂ ਦੂਰ ਹੈ ਜੇ ਆ ਪਰਮੇਸ਼ਰ ਦਾ ਬਚਨ ਨਹੀਂ ਜੇ ਹੈਗਾ ਚਲੋ ਤਾਂ ਇਹ ਸੋਚਦੇ ਰਹੋ ਪਰਪਤਨ ਸ਼ੀਸ਼ਣ ਕੋਈ ਨਹੀਂ ਜ਼ਰੂਰ ਜੀ ਤੁਸੀਂ ਮਿਲਣ ਦਾ ਟਾਈਮ ਨਹੀਂ ਦਿੱਤਾ ਜੇ ਵੀ ਇਹਦਾ ਮਤਲਬ ਹੈਗਾ ਕਿ ਤੁਹਾਡੇ ਕੋਲ ਨਾ ਤੇ ਖੁਦਾ ਦਾ ਕਲਾਮ ਆ ਔਰ ਨਾ ਹੀ ਤੁਹਾਡੇ ਕੋਲ ਖੁਦਾ ਹੈਗਾ ਜੇ ਹੁੰਦਾ ਹੁੰਦਾ ਨਾ ਤੁਹਾਡੇ ਕੋਲ ਤੁਸੀਂ ਜੇ ਆਓ ਜੀ ਮੇਰੇ ਨਾਲ ਬੈ ਕੇ ਗੱਲ ਕਰੋ ਆ ਪਰ ਤੁਸੀਂ ਪਤਾ ਕੀ ਹੁੰਦਾ ਕਿ ਬਿਸਵਾ ਇਸ ਮੇਰੇ ਕੋ ਉਹੀ ਬੈਸ ਭਾਜੀ ਕਹਦੇ ਉਹਨਾਂ ਨਾਲ ਪਤਾ ਸਹੀ ਲੱਗੀਦਾ ਬੈਸ ਬਤੋ ਜਿਹੜੀ ਆਪਾਂ ਮੈਂ ਤੁਹਾਨੂੰ ਨਾ ਬੈਸ ਕਹਿੰਦੇ ਜਿਹੜੀ ਵੀ ਤੁਹਾਡੀ ਚੜੀ ਕਮੇਟੀ ਹੈ ਨਾ ਬੈਸ ਭਾਜੀ ਨਾ ਹੁੰਦੀ ਆ ਕਮੇਟੀ ਜਿਹੜੀ ਤੁਹਾਡੇ ਨਾਮ ਦੇ ਵਿੱਚੋਂ ਕੁਝ ਗੱਲਬਾਤ ਕਰਾਂਗੇ ਉਹ ਦੇਖੋ ਪਤਾ ਕੀ ਹੈ ਹੁਣ ਮਨ ਲਓ ਕਿ ਮੈਂ ਕਹਿੰਦਾ ਕਿ ਤੁਸੀਂ ਕਿੱਦਾਂ ਹੋ ਜਾਂਦਾ ਕਿਉਂਕਿ ਮੈਂ ਤੁਹਾਨੂੰ ਕਹਿਣਾ ਕਿ ਮੈਂ ਆਪਾਂ ਦੇ ਨੱਚਣਾ ਪ੍ਰੂਫ ਦੇ ਦਿੱਤਾ ਹੈ ਹਾਂ ਤੇ ਤੁਸੀਂ ਕਿਹਾ ਨਵੇਂ ਨੱਚਦੇ ਫਿਰ ਬੈਸ ਹੀ ਹੁੰਦੀ ਨਾ ਉਹਦੇ ਨਾਲ ਤੁਸੀਂ ਨਹੀਂ ਨਹੀਂ ਤੁਸੀਂ ਇਹਦਾ ਪ੍ਰੂਫ ਬਾਈਬਲ ਦੇ ਵਿੱਚੋਂ ਦਿਓਗੇ ਨਾ ਕਿਦਾ ਰਬਾ ਮਨ ਜਾਨ ਜੀ ਤੁਸੀਂ ਸਾਨੂੰ ਬਾਈਬਲ ਦੇ ਵਿੱਚੋਂ ਪ੍ਰੂਫ ਦੋਗੇ ਨਾ ਵੇਖੋ ਜੀ ਇੱਥੇ ਇਦਾਂ ਕਰ ਰਹੇ ਸੀ ਲੋਕ ਮੈਂ ਤਾਂ ਕਰਕੇ ਕਰ ਰਿਹਾ ਹੇ ਸ਼ੈਤਾਨ ਦਾ ਬਾਈਬਲ ਦੇ ਵਿੱਚੋਂ ਤਾਂ ਇਹ ਬਾਹਰ ਹੋ ਗਏ ਤੇ ਫਿਰ ਫਾਇਦਾ ਹੀ ਕੀ ਹੋਇਆ ਦੌਦ ਨਹੀਂ ਨੱਚਦਾ ਤਾਂ ਦੌਦ ਨੇ ਬੇਚਾਰ ਵੀ ਕੀਤਾ ਸੀ ਉਹ ਵੀ ਕਰਿਆ ਕਰੋ ਫਿਰ ਕਿਦਾਂ ਦੌਦ ਨੇ ਪੇਸ਼ੋਹਾਰ ਵੀ ਕੀਤਾ ਸੀ ਦੌਦ ਦਾ ਨਹੀਂ ਨਹੀਂ ਮੈਂ ਤਾਂ ਉਹ ਜਿਹੜੀ ਗੱਲ ਕਰ ਰਿਹਾ ਤੇ ਮੈਨੂੰ ਦੱਸੋ ਨਾ ਚਲੋ ਠੀਕ ਆ ਜੀ ਚਲੋ ਮੈਂ ਤੁਹਾਡੇ ਨਾਲ ਆ ਜਾਣਾ ਬਿਲਕੁਲ ਸਹਿਮਤ ਹੋ ਗਿਆ ਦੌਦ ਤੇ ਨੱਚਿਆ ਸੀ ਕਿਹਦਾ ਸੰਗੋਗ ਦੇ ਗਾੜੀ ਨੇ ਨੀ ਕਿਥੇ ਨੱਚਿਆ ਸੀ ਕਿੱਦਾਂ ਨੱਚਿਆ ਕਿਥੇ ਸੀ ਉਹ ਖੁਦਾ ਨੂੰ ਦੋਬ ਲੈ ਕੇ ਆ ਰਿਹਾ ਹੈ ਨਾ ਨਹੀਂ ਨਹੀਂ ਬਾਹਰ ਸੀ ਕਿ ਅੰਦਰ ਸੀ ਕਿੱਦਾਂ ਦੌੜਦਾ ਖੁਦਾ ਦਾ ਵਚਨ ਹੁੰਦਾ ਨਾ ਉੱਥੇ ਖੁਦਾ ਹੁੰਦਾ ਨਹੀਂ ਨਹੀਂ ਉਹ ਤਾਂ ਹੀ ਗੱਲ ਹੈ ਬਾਈਬਲ ਬਾਈਬਲ ਨੂੰ ਨਾ ਪੜੋ ਵੀ ਜਰੂਰ ਪੜ੍ਹਦੇ ਬਾਈਬਲ ਦੋ ਦਿਨ ਲੱਗਿਆ ਸੀ ਨਹੀਂ ਨਹੀਂ ਤੁਸੀਂ ਪੜ੍ਹਦੇ ਨਹੀਂ ਪੜ੍ਹਦੇ ਨਹੀਂ ਫਿਰ ਤੁਸੀਂ ਇਹ ਸਵਾਲ ਹੀ ਨਾ ਕਰਦੇ ਮੈਂ ਤਾਂ ਉਹਨੇ ਪੇ ਵਿਚਾਰ ਕੀਤਾ ਸੀ ਦੋ ਦਿਨੇ ਸ਼ਰਦ ਲਾਈਆਂ ਰਹੀਆਂ ਸੀ ਉਹ ਵੀ ਲੜੋ ਜਾ ਕੇ ਫਿਰ ਜਿਹੜੀ ਮੂਸਾ ਦੇ ਭੈਣੇ ਮਰੀਮ ਹਨਾ ਉਹ ਡਪਲੀ ਵਿੱਚ ਜਾਂਦੀ ਗੜੀ ਨੱਚਦੀ ਫਿਰ ਜਿਫਤਾ ਦੀ ਕੁੜੀ ਨੱਚਦੀ ਠੀਕ ਹੈ ਕਿੰਨੇ ਬਾਈਬਲ ਚੋਂ ਹੈ ਜਿਹੜੇ ਨਹੀਂ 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 ਉਹ ਲੱਗਦਾ ਚੱਲੋ ਨੱਚਦਾ ਹੋਊਗਾ ਵਾਸੀ ਤੁਸੀਂ 100% ਗਲਤ ਜੇ ਮੈਂ ਤੁਹਾਨੂੰ ਸਾਂ ਕਿਉਂਕਿ ਤੁਹਾਨੂੰ ਪਤਾ ਨਹੀਂ ਬਾਈਬਲ ਦਾ ਬੈਨਰ ਬਣਾਓ ਤੁਸੀਂ ਬਿਲਕੁਲ ਬਾਈਬਲ ਤੋਂ ਬਾਹਰ ਆ ਤੁਹਾਨੂੰ ਨਹੀਂ ਪਤਾ ਕਿਸੇ ਵਜ੍ਹਾ ਇਹ ਮੇਰੀ ਗੱਲ ਸੁਣ ਤੁਸੀਂ ਬੈਨਰ ਬਣਾਓ بڑے بڑے ਫਲੈਕਸੀ ਬੋਰਡ ਲੈ ਕੇ ਦੋ ਉੱਤੇ ਲਿਖ ਦਿਓ ਮੇਰੇ ਬਾਰੇ ਮੇਰੇ ਨਹੀਂ ਮੈਂ ਤੁਹਾਨੂੰ ਮੂੰਹ ਤੇ ਤੁਹਾਨੂੰ ਕਹਿ ਰਿਹਾ ਕਿ ਤੁਹਾਨੂੰ ਨਹੀਂ ਪਤਾ ਬਾਈਬਲ ਦਾ ਅੱਜ ਤੁਸੀਂ ਮੇਰਾ ਮਾਰ ਕਰਨ ਛੋੜੋ ਜੀ ਤੁਸੀਂ ਆਜ ਹਾਂਜੀ ਉਹ ਵੀ ਮੇਰੇ ਨਿਆਂਈ ਪਾਸਟਰ ਜੋ ਨਾ ਹੀ ਤੇ ਮੇਰੇ ਪਾਸਟਰ ਜੋ ਨਹੀਂ ਨਿਆਂਈ ਪਾਸਟਰ ਦੀ ਗੱਲ ਨਹੀਂ ਦੀ ਗੱਲ ਹੁੰਦੀ ਹੈ ਕਿ ਆਪਾਂ ਇਹਦੇ ਵਿਚਾਰ ਦੇ ਕਰੀਏ ਕੋਈ ਥੋੜਾ ਤੇ ਵਿਚਾਰੇ ਇਧਰ ਜਿੱਧਰ ਜਿੱਧਰ ਕਰਨੇ ਉਧਰ ਕਰੋ ਜਿੱਥੇ ਮੰਗਾਂ ਨਹੀਂ ਵਿਚਾਰੇ ਤੁਸੀਂ ਫਿਰ ਬਾਈਬਲ ਜੋ ਪੌਲਸ ਜਿਹੜਾ ਦੀ ਪੌਲਸ ਖੁਦਾ ਦਾ ਦਾਸ ਜਾ ਕੇ ਹਰ ਜਗ੍ਹਾ ਦੇ ਉੱਪਰ ਬਹੁਤ ਸਾਰੇ ਲੋਕਾਂ ਦੇ ਨਾਲ ਬਵਾਦ ਵਿਵਾਦ ਕਰਦਾ ਸੀ ਤੁਸੀਂ ਕਹਿੰਦੇ ਉਹ ਨਿਆਂਈ ਨਹੀਂ ਸੀ ਲੋਕਾਂ ਦਾ ਉਹ ਤੁਸੀਂ ਇਧਰ ਜਿੱਧਰ ਜਿੱਦਾਂ ਨੂੰ ਕਰਦਾ ਉਧਰ ਕਰੋ ਨਾ ਜਾ ਕੇ ਨਹੀਂ ਸਾਨੂੰ ਤੇ ਵੇਖੋ ਖੁਦਾ ਨੇ ਸਭ ਜਦਾਂ ਜੋ ਹੁਕਮ ਲਾਇਆ ਨਾ ਦੋ ਮੇਟੇ ਤੁਹਾਡਾ ਹੋਵੇਗਾ ਉਹ ਸਾਰ ਜਗ੍ਹਾ ਤੇ ਚੇਤਾਵੋ ਇੱਕ ਦੂਜੇ ਨੂੰ ਕਿ ਤੁਸੀਂ ਜੇ ਗਲਤ ਜ ਕੋਈ ਗਲਤ ਕੰਮ ਕਰਤੋਂ ਨੂੰ ਬਾਹਰ ਕੱਢੋ ਉਹਦੇ ਚੋਂ ਉਹ ਕੋਈ ਗੱਲ ਉਹ ਤੁਸੀਂ ਜਿਹੜੇ ਤਾਂ ਤੁਸੀਂ ਚਾਹ ਜੋ ਉੱਚਾ ਤੁਸੀਂ ਬਾਈਬਲ ਦੇ ਹਵਾਲੇ ਦੇ ਰਹੇ ਪਹਿਲਾਂ ਮੈਨੂੰ ਪੜੋ ਹਾਈਕਲ ਦੇ ਵਿੱਚ ਤੇ ਬੰਦਾ ਜਾ ਨਹੀਂ ਸੀ ਸਕਦਾ ਪੁੱਤਰ ਤੈਨੂੰ ਬਣਾ ਤੁਸੀਂ ਕਹ ਰਹੇ ਉਥੇ ਅੱਜ ਡਾਂਸ ਕਰ ਰਹੇ ਤੁਸੀਂ ਜਾ ਜਾ ਕੇ ਤੇ ਹੈਨਾ ਕੋਈ ਗੱਲ ਤੁਸੀਂ ਆਪੇ ਜੋ ਵੀ ਕਰਨਾ ਕਰੋ ਆਪਾਂ ਤੇ ਇਦਾਂ ਕਰਨਾ ਆਪਾਂ ਮੈਂ ਹੋਰ ਐਸੋ ਕੋਈ ਹੋਣ ਜਾਂਦੀ ਪੌਣੀ ਤੁਹਾਨੂੰ ਕੋਈ ਨੇ ਖੁਦਾ ਨੇ ਤੁਹਾਨੂੰ ਜਿਹੜਾ ਵੇਖਣਾ ਵੇਖਣਾ ਹੈਗਾ ਤੁਸੀਂ ਜੇ ਇਹ ਬੋਲ ਰਹੇ ਨਾ ਕਿ ਤੁਹਾਨੂੰ ਆਪਣੀ ਗਲਤੀ ਨਹੀਂ ਲੱਗਦਾ ਕਿ ਮੇਰੀ ਗਲਤੀ ਤੁਸੀਂ ਕਹਿੰਦੇ ਮੈਂ ਹੋਰ ਜ਼ਿਆਦਾ ਕਰੂੰਗਾ ਤੇ ਤੁਹਾਡੇ ਕੋਲ ਇਹਦੇ ਤੋਂ ਜ਼ਿਆਦਾ ਕੁਝ ਹੈ ਵੀ ਨਹੀਂ ਇਤੋਂ ਜ਼ਿਆਦਾ ਹੈ ਵੀ ਨਹੀਂ ਕੁਝ ਤੁਹਾਡੇ ਕੋਲ ਉਮੀਦ ਵੀ ਨਹੀਂ ਕੀਤੀ ਜਾ ਸਕਦੀ ਕਿ ਤੁਸੀਂ ਕਲੀਸਿਆ ਨੂੰ ਜਿਹੜਾ ਹੈ ਬਰਬਾਦੀ ਦੀ ਰਾਹ ਤੇ ਲੈ ਕੇ ਜਾ ਰਹੇ ਹੈਗੇ ਆ ਤੁਸੀਂ ਖੁਦਾ ਦੇ ਨਾਮ ਨੂੰ ਤੋੜ ਰਹੇ ਜਿਹੜੇ ਆ ਨਹੀਂ ਨਹੀਂ ਪ੍ਰਭੂ ਦੇ ਨਾਂ 'ਚ ਨਹੀਂ ਜੀ ਇਹਨਾਂ ਪਾਸੇ ਪ੍ਰਭੂ ਦਾ ਨਾਮ ਲੈਣੇ ਪੋਣੇ ਡਿਆਂ ਅੰਕਲਾ ਜੀ ਲੋ ਪ੍ਰਭੂ ਦਾ ਨਾਮ ਆ ਦੋ ਤੁਸੀਂ ਇਹ ਆਰਾਧਨਾ ਨਹੀਂ ਆ ਨਾ ਤੁਹਾਡੀ ਕੋਈ ਇਹ ਸਿਰਫ ਤੁਹਾਡਾ ਬਿਜ਼ਨਸ ਆ ਤੁਸੀਂ ਬਿਜ਼ਨਸ ਕਰ ਰਹੇ ਹੋ ਸਿਰਫ ਕੋਈ ਕਹਿਦਾ ਹਾਂ ਜੀ ਰੋਂਦੇ ਰਹਿੰਦੇ ਤੁਸੀਂ ਨਹੀਂ ਮੈਂ ਬੜਾ ਪੁੱਛ ਰਹੀ ਨਾ ਹੈਗਾ ਜੇ ਮਿਲ ਕੇ ਵੇਖੋ ਮੈਨੂੰ ਬੈਠੋ ਤੁਸੀਂ ਜੇ ਪੁੱਛ ਰਹਿੰਦੇ ਹੋ ਨਾ ਤਾਂ ਫਿਰ ਇਦਾਂ ਇਦਾਂ ਨਾ ਕਰੋ ਪਰ ਸਭ ਵੇਖੋ ਦੁੱਖ ਤੇ ਹੁੰਦਾ ਨਾ ਕਿ ਆਪਣੀ ਕੌਮ ਦੇ ਵਿੱਚ ਕੋਈ ਬੰਦਾ ਜੇ ਗਲਤੀ ਲੱਗ ਰਹੀ ਹੋਵੇ ਅੱਛਾ ਇਹ ਕੀ ਨਹੀਂ ਨਹੀਂ ਚਲੋ ਨੱਚ ਲੀ ਤੁਸੀਂ ਇਹ ਵੀਡੀਓ ਵੇਖ ਲਈ ਹੈ ਹੈ ਨਾ ਅਸਾ ਜਿਹੜਾ ਪ੍ਰਚਾਰ ਕੀਤਾ ਉਹ ਨਹੀਂ ਤੁਹਾਨੂੰ ਦਿਖਦਾ ਔਰ ਯਾਰ ਮੈਨੂੰ ਤੇ ਪਾਈ ਕਿਸੇ ਨੇ ਸਿਰਫ ਐਹੀ ਵੀਡੀਓ ਮੈਂ ਤੇ ਸੁਣਦਾ ਐ ਆਈਡੀ ਖੋਲ ਕੇ ਵੇਖੋ ਨਾ ਤਾੜੀ ਮੈਂ ਤੁਹਾਡੀ ਆਈਡੀ ਮੈਂ ਤਾਂ ਤੁਹਾਨੂੰ ਵੇਖ ਪਸੰਦ ਹੀ ਨਹੀਂ ਕਰਦਾ ਸੱਚੀ ਗੱਲ ਪੁੱਛੋ ਕਿੰਨੋਂ ਤੁਹਾਨੂੰ ਤੇ ਮੈਂ ਕਹਾਂ ਮੈਂ ਕਿਹਦੇ ਕਹਿਣਾ ਕਿ ਤੇ ਮੈਂ ਪਸੰਦ ਕਰੀ ਨਹੀਂ ਨਹੀਂ ਮੈਂ ਤਾਂ ਤੁਹਾਨੂੰ ਸੁਣਨਾ ਹੀ ਨਹੀਂ ਪਸੰਦ ਕਰਦਾ ਕਿਉਂਕਿ ਮੈਨੂੰ ਪਤਾ ਤੁਸੀਂ ਅੱਗੇ ਵੀ ਤੁਹਾਡੀਆਂ ਕਿਸੇ ਨੇ ਵੀਡੀਓ ਪਾਈਆਂ ਹਨ ਨਚਣੋਚਣ ਲੀਆਂ ਤੇ ਮੈਂ ਉਹਨਾਂ ਦਾ ਵੇਖਦਾ ਭਾਵੇਂ ਤੁਸੀਂ ਫੋਲ ਸਟੋਨ ਦੇ ਨਹੀਂ ਤੇ ਮੈਨੂੰ ਉਦੋਂ ਦਾ ਨਹੀਂ ਹੈਗਾ ਕਿ ਯਾਰ ਜਿਹੜਾ ਬੰਦਾ ਬਾਈਬਲ ਤੋਂ ਬਾਹਰ ਇਹਨੂੰ ਕੀ ਸੁਣਨਾ ਹੈਗਾ ਕੋਈ ਨੇਕ ਕੰਮ ਕਰੋ ਤੁਹਾਨੂੰ ਕੋਈ ਸੁਣੇ ਵੀ ਤੇ ਨਾ ਸੁਣੋ ਬਿਲਕੁਲ ਜੀ ਮੈਂ ਬਿਲਕੁਲ ਨਹੀਂ ਪਸੰਦ ਕਰਦਾ ਤੇ ਤੁਸੀਂ ਸੁਣੋ ਨਾ ਤਾਂ ਦੇਖੋ ਨਾ ਇਹ ਨਾ ਵੀ ਨਾ ਵੀ ਦੇ ਰਹੇ ਆ ਗਾ ਵੀ ਇੱਕ ਪਾਸੇ ਤੇ ਨੁਸਾਨ ਨਹੀਂ ਕਰਦੇ ਇੱਕ ਪਾਸੇ ਤੇ ਵੀਡੀਓ ਵੇਂਦੇ ਜੋ ਵੀਡੀਓ ਤੁਹਾਨੂੰ ਸਾਡਾ ਵੀਡੀਓ ਕਿਸੇ ਨੇ ਪਾਈ ਸੀ ਆਹ ਤੂੰ ਦੇਖੀ ਤਾਂ ਹੈ ਨਾ ਤੋ ਹੀ ਉਹਦੇ ਸਭ ਨੂੰ ਡੀਟ ਮਾਰਦੇ ਤੇ ਕਹਿੰਦੇ ਮੈਂ ਨਹੀਂ ਵੇਂਦਾ ਮੈਂ ਨਹੀਂ ਤਾਂ ਪਸੰਦ ਨਹੀਂ ਕਰਦਾ ਕਿਸੇ ਨੂੰ ਵੀ ਪਤਾ ਹੁਣ ਤੁਸੀਂ ਮੈਨੂੰ ਪਾਉਂਗੇ ਇੰਸਟਾਗ੍ਰਾਮ ਤੋਂ ਉੱਤੇ ਫੋਟੋ ਥੋੜੀ ਹੋਣੀ ਵੀ ਕੀ ਦੀ ਆ ਰਹੀ ਆ ਤੋ ਇਹ ਪਤਾ ਕਿ ਜਦੋਂ ਵੀ ਗੱਲ ਰਈ ਵਾਲੇ ਪਾਸਟਾ ਆਉਂਦੇ ਜੋ ਰਈ ਵਾਲੇ ਪਾਸਟਾ ਦਾ ਮੈਨੂੰ ਡਰ ਥੋੜਾ ਮਾਰਿਆ ਜਦੋਂ ਮਰਜੀ ਵੱਲੋਂ ਫੋਨ ਕਰਦਲਾਂਗੇ ਇੱਧਰ ਨੂੰ ਤੁਹਾਨੂੰ ਅੱਗੇ ਕਿਹਨੇ ਫੋਨ ਕੀਤਾ ਰਹੀ ਜੇ ਤੁਹੋ ਉਹ ਕਈ ਆ ਜਿੰਦੇ ਕਿ ਦਰਖਾਸਤ ਦੇਣੀ ਆ ਪਿਛੇ ਪ੍ਰੇਮਦਰਦੀ ਨੇ ਕਿਹਾ ਕਿ ਦਰਦੇ ਪਰਚਾ ਦੇਣਾ ਦੱਸ ਮੈਂ ਮੈਂ ਕਦੋਂ ਨਾ ਕਰਦਾ ਮੈਂ ਪਰਚੇ ਤੋਂ ਡਰਦਾ ਕਦੇ ਤੁਹਾਨੂੰ ਪਤਾ ਅਸਲ ਤੇ ਨਾ ਉਹ ਸਮੇਂ ਭੁੱਲ ਗਏ ਜਦੋਂ ਤੁਹਾਡੇ ਰਹਿੰਦੇ ਗਣਾਂ ਮਿਲ ਆ ਗਈ ਤਾਂ ਨਾ ਤੁਹਾਡੀ ਮਦਦ ਬਹੁਤ ਜ਼ਿਆਦੀ ਲੋਕਾਂ ਨੇ ਕਰਦੀ ਤੁਸੀਂ ਉਹਨੂੰ ਭੁੱਲ ਗਏ ਆ ਮਦੇ ਕਿਸਰਵਾਲ ਤੁਹਾਡੇ ਪਿਛੇ ਲੋਕ ਗਏ ਆ ਕਿੰਨੀ ਤੁਹਾਡੀ ਐਨਪੋਜੀ ਤੁਸੀਂ ਭੁੱਲ ਗਿਓ ਚੀਜ਼ ਨੂੰ ਹੈਲਪ ਤਾਂ ਚਲੋ ਹੀ ਪ੍ਰਭੂ ਪ੍ਰਭੂ ਤਾਂ ਵਾਧਿਆ ਬਿਲਕੁਲ ਤੁਸੀਂ ਭੁੱਲ ਗਏ ਹੋ ਚੀਜ਼ ਨੂੰ ਤੁਹਾਨੂੰ ਅੱਜ ਲੱਗਦਾ ਕਿ ਵਾਕਿਆ ਦੇ ਦੂਸਰੇ ਸੇਵਕ ਜਿਹੜੇ ਸ਼ਾਇਦ ਉਧਾਂ ਤਰੇ ਫਿਰਦੇ ਹੈਗੇ ਇਹ ਤੁਹਾਨੂੰ ਭੁੱਲ ਗਿਆ ਉਹ ਸਮਾਂ ਤੇ ਇਹ ਯਾਦ ਰੱਖੋ ਪਤਾ ਨਹੀਂ ਕਿਹੜੇ ਵੇਲੇ ਕਿਹਦੇ ਤੇ ਕਿਹੜੀ ਪ੍ਰੋਬਲਮ ਆ ਜਾਣੀ ਕਦੀ ਭੁੱਲੀ ਦਾ ਨਾ ਸੇਵਕਾਂ ਨਾਲ ਰਲ ਕੇ ਰਹਿੰਦਾ ਮਿਲ ਕੇ ਚੱਲੀਦਾ ਆ ਮਿਲ ਕੇ ਕੰਮ ਕਰੀਦਾ ਸੇਵਕਾਂ ਨਾਲ ਬਿਲਕਿਈ ਆਪਾਂ ਦੇਖੋ ਆ ਇਥੇ ਸੁਣੋ ਧਿਆਨ ਨਾਲ ਧਿਆਨ ਕਰੋ ਆ ਇਥੇ ਕਹਿੰਦੀ ਕਹਿਣਾ ਹੈ ਹਾਈ ਤਿਕਰ ਕਹੇ ਪਾਸਟ ਦੇ ਖਿਲਾਫ ਦੇਖਿਆ ਬੋਲ ਦਿਨ ਜਬਾਅ ਦੋ ਮੈਂ ਸਿਰਫ ਤੁਹਾਨੂੰ ਇਹਨਾ ਕਹਣਾ ਮਿਲ ਕੇ ਕੰਮ ਕਰਨ ਦਾ ਇਹ ਚ ਫਾਇਦਾ ਹੁੰਦਾ ਮਿਲ ਕੇ ਮੇਂ ਤਮਸਿਆ ਪੈ ਗਿਆ ਨਾ ਮੁਰਕੇ ਕੱਲ ਨੂੰ ਤਮਸਿਆ ਪੈ ਗਿਆ ਆਈ ਮਿਲ ਤਿਆਰ ਆ ਪਰ ਜਿਹੜੀ ਇਤਲ ਦੀ ਗੱਲਾਂ ਹੁੰਦੀਆਂ ਨਾ ਉਹ ਦੇਖੋ ਫਿਰ ਤੁਸੀਂ ਆ ਕੰਮ ਬੰਦ ਕਰੋ ਨਾ ਤੁਸੀਂ ਚਰਚੋ ਚ ਨੱਚੋ ਸਾਰਾ ਦਿਨ ਵਿੱਚੋਂ ਪਰ ਉਹਦੇ ਵੀਡੀਓ ਬਣਾ ਕੇ ਨਾ ਪਾਓ ਇਹ ਸਿਰਫ ਤੁਹਾਨੂੰ ਕਹਿੰਦੇ ਆ ਕਿ ਵੀਡੀਓ ਬਣਾ ਕੇ ਨਾ ਪਾਓ ਜਿਹੜੀ ਚੀਜ਼ ਕਿਸੇ ਨੂੰ ਪਸੰਦ ਨਹੀਂ ਤੁਸੀਂ ਉਹਨੂੰ ਜ਼ਿਆਦਾ ਪ੍ਰਮੋਟ ਕਰ ਰਹੇ ਆ ਤੁਸੀਂ ਖੁਦਾ ਦਾ ਕਲਾਮ ਬੋਲੋ ਰੋਜ਼ ਬੋਲ ਬੋਲ ਕੇ ਉਹ ਬਾਇਗਰੋ ਸਿਰਫ ਐਹੋ ਜਿਹੇ ਵੀਡੀਓ ਪਾਉਣ ਨਾਲ ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਬਾਈਬਲ ਤੋਂ ਬਾਹਰ ਕੰਮ ਕਰ ਰਹੇ ਜਦੋਂ ਅਨੇਜਾਤੀ ਲੋਕ ਤੁਹਾਨੂੰ ਵੇਖਣਗੇ ਔਰ ਉਹ ਕੀ ਸੋਚਦੇ ਫਿਰ ਮਸੀਹ ਤੇ ਬਾਰੇ ਤੁਸੀਂ ਕਹਿੰਦੇ ਲੋਕਾਂ ਨੂੰ ਕੁਝ ਨਹੀਂ ਕਰਨਾ ਤੇ ਤਾਂ ਮਨੂੰ ਲੋਕਾਂ ਨੂੰ ਤੁਸੀਂ ਦੁਖੀ ਕਰਕੇ ਤੁਸੀਂ ਕੀ ਪ੍ਰਭਾਵ ਛੱਡ ਰਹੇ ਹੋ ਦੁਨੀਆ ਦੇ ਉੱਪਰ ਲੋਕ ਸੋਚਦੇ ਯਾਰ ਚਰਚ ਵਿੱਚ ਆਹ ਕੰਮ ਹੁੰਦਾ ਹੈਗਾ ਨਹੀਂ ਇਹਦੇ ਵਿੱਚ ਐਡੀ ਕੀ ਬਰੇ ਹੈ ਹੋ ਗਈ ਕਿ ਚਰਚ ਵਿੱਚ ਆਹ ਕੰਮ ਹੁੰਦਾ ਹੋਰ ਯਾਰ ਜੀ 100% ਤੁਸੀਂ ਕੀਤੀ ਸਾਰੀ ਬੁਰੀਾਈ ਹੈ ਤੁਸੀਂ ਦੱਸ ਦੋ ਤੇ ਪਵਿੱਤਰਤਾਈ ਇੱਕ ਚੀਜ਼ ਤੇ ਨਜ਼ਰ ਆ ਰਹੀ ਕਿ ਪਵਿੱਤਰਤਾਈ ਦਾ ਕੰਮ ਹੈਗਾ ਇੱਥੇ ਬੜੀ ਪਵਿੱਤਰਤਾ ਦਾ ਕੰਮ ਹੋ ਰਿਹਾ ਹੈਗਾ ਉਹ ਜਿਹੜੇ ਲੋਕ ਤਾਰੇ ਗੜੀ ਨੱਚ ਰਹੇ ਤੁਸੀਂ ਨੱਚ ਰਹੇ ਡਾਂਸਰ ਬਣ ਕੇ ਉਹ ਕਿਦਾਂ ਇੱਕ ਤਾਂ ਅੱਗੇ ਪਿੱਛੇ ਹੋ ਸਟੈਪ ਕਰ ਰਹੇ ਹੈਗੇ ਉਹ ਖੁਦਾ ਦੇ ਵਚਨ ਤੋਂ ਬਾਹਰ ਆ ਮੈਂ ਤੇ ਮੈਂ ਤੇ ਬਹੁਤ ਨੱਚਦਾ ਪ੍ਰਭੂ ਦੇ ਕੀਰਤਨ ਤੇ ਨੱਚਿਆ ਕਰੂੰ ਚੰਗੀ ਗੱਲ ਹੈਗੀ ਮੈਂ ਨਹੀਂ ਤੁਹਾਨੂੰ ਮਨਾ ਕਰਦਾ ਪਰ ਮੈਂ ਕਹ ਰਿਹਾ ਆ ਵੀਡੀਓ ਬਣਾ ਕੇ ਨਾ ਪਾਓ ਇਹ ਗਲਤ ਹੈ ਵੀਡੀਓ ਫਿਰ ਚੱਲਣ ਦੇ ਕੈਮਰਾ ਤੇ ਚੱਲਣ ਜਾਂਦਾ ਤਦ ਬੋਹੀ ਇਹ ਨਾ ਤੁਸੀਂ ਸਿਰਫ ਇਹਨੂੰ ਇੱਕ ਬਿਜ਼ਨਸ ਬਣਾਇਆ ਕਿ ਪੈਸਾ ਆਏਗਾ ਇਹਦੇ ਉੱਤੋਂ। ਹੋਰ ਤੇ ਕੋਈ ਨਹੀਂ। ਤੇ ਉਹਨਾਂ ਨੇ ਕੰਪਲੀਟ ਕਰਦੋ ਨਾ ਜਿਹੜੇ ਪੈਸੇ ਭੇਜਦੇ ਆ। ਚਦੋਂ ਕੋਈ ਨਹੀਂ। ਬਾਹਰ ਦੀ ਅਸਲ ਦੇ ਜਿਹੜਾ ਤੁਹਾਨੂੰ ਤੁਸੀਂ ਨਹੀਂ ਸਮਝ ਰਹੇ ਤੇ ਨਾ ਤੁਹਾਨੂੰ ਸਮਝ ਆਉਣੀ ਹੈ। ਜਦੋਂ ਤੱਕ ਮੈਂ ਹੁਣ ਤੱਕ ਤੁਹਾਡੇ ਨਾਲ ਗੱਲ ਬਾਈ ਮੈਂ ਸਮਝ ਗਿਆ ਕਿ ਤੁਸੀਂ ਨਹੀਂ ਸਮਝ ਸਕਦੇ ਨਾ ਤੁਹਾਨੂੰ ਸਮਝ ਤੋਂ ਬਾਹਰ ਆ ਤੁਸੀਂ। ਸੋ ਕਿ ਜਿਹੜਾ ਬੰਦਾ ਵਚਨ ਨੂੰ ਜਾਣਦਾ ਹੋਵੇ ਨਾ ਉਹ ਇਦਾਂ ਨਹੀਂ ਗੱਲਾਂ ਨਹੀਂ ਕਰਦਾ ਕਿ ਮੈਂ ਤੇ ਕਰਨਾ ਹੀ ਕਰਨਾ ਹੋਰ ਵੱਧ ਕੇ ਕਰੂੰਗਾ ਉਹ ਸੋਚਦਾ ਕਿ ਹਾਂ ਕਿਤੇ ਨਾ ਕਿਤੇ ਕਿਸੇ ਨੂੰ ਠੇਸ ਪਹੁੰਚਦੀ ਆ ਮੇਰੇ ਖੁਦਾ ਦੀ ਬਦਨਾਮੀ ਹੁੰਦੀ ਹੈ ਕਿ ਜਿਹੜੇ ਪਰਮੇਸ਼ਵਰ ਦਾ ਨਾਮ ਲੈ ਕੇ ਤੁਸੀਂ ਮਿਨਿਸਟਰੀ ਚੱਲੇ ਤੁਸੀਂ ਉਸੇ ਪਰਮਿਸ਼ਨ ਨੂੰ ਬਦਨਾਮ ਵੀ ਕਰਦੇ ਹੈਗੇ ਆ ਉਹ ਤੁਹਾਡਾ ਕਰਕੇ ਅੱਜ ਦੂਸਰੀਆਂ ਕੌਮਾਂ ਦੇ ਵਿੱਚ ਜਿਹੜਾ ਬੁਰਾਈ ਹੋ ਰਹੀ ਹੈ ਜੀ ਉਹ ਕੌਮਾਂ ਦੇ ਗੱਲ ਛੜ ਕੌਮਤ ਆਪੜ ਤਾੜੀ ਮਾਰਦੇ ਕਹਿੰਦੇ ਆ ਤੁਸੀਂ ਤਾੜੀ ਘੱਟੋ ਮਾਰਦੇ ਜੀ ਨਹੀਂ ਨਹੀਂ ਕੋਈ ਕਦੇ ਕਵੀ ਨਹੀਂ ਕਹਿੰਦਾ ਤੁਹਾਨੂੰ ਕਹਿੰਦੇ ਕਿਉਂ ਨਹੀਂ ਤੇ ਤੁਸੀਂ ਤੁਸੀਂ ਰੋਮੀਆਂ ਦੀ ਕਿਤਾਬ ਮੈਨੂੰ کہہ ਰਹੇ ਸੀ ਨਾ ਤੁਸੀਂ ਹਵਾਲਾ ਉਹਦਾ ਪੜ੍ਹ ਲਿਓ ਰੋਮੀਆਂ ਦਾ ਕਿਤਾਬ 2024 ਵਚਨ ਪੜ੍ਹ ਲਿਓ ਕਿ ਤੁਹਾਡਾ ਕਰਕੇ ਹੀ ਦੂਸਰੀਆਂ ਕੌਮਾਂ 'ਚ ਪਰਮੇਸ਼ਰ ਦੇ ਨਾਂ ਦੀ ਨੰਦਾਂ ਹੁੰਦੀ ਹੈ ਇਹ ਵੀ ਪੜਿਆ ਕਰੋ ਨਾਲ ਸਿਰ ਉਹ ਦੂਜੇ ਕੌਮਾਂ ਵੀ ਗਲਤ ਕਮਾਂਦੀ ਹੈ ਨਾ ਇਹ ਇਹ ਇੱਕ ਸਹੀ ਕੰਮ ਥੋੜੀ ਗਲਤ ਕੰਮ ਹੀ ਆ ਅਖਬਾਰ 'ਚ ਕਟਾਉਣਾ ਤੁਸੀਂ ਰਹੇ ਨਾ ਇਹ 100% ਗਲਤ ਕੰਮ ਆ ਆਹ ਅਖਬਾਰ 'ਚ ਕਟਾ ਦਿਓ ਕਿਹੜੇ ਨੱਚਦੇ ਪਾਠ ਤੋਂ ਗਲਤ ਹੈ ਐਡਾ ਕਟਾ ਦਿਓ ਹਾਂਜੀ ਅਸੀਂ ਤੇ ਬੜੀ ਬੜੀ ਕਿਹਾ ਹੈਗਾ ਔਰ ਉਹ ਚ ਤੁਹਾਡੇ ਵਰਗੇ ਜਿਹੜਾ ਨਾ ਸਾਰੇ ਉਹ ਇਦਾਂ ਕਰੀਓ ਜਵਾਦ ਦਿੰਦੇ ਜੀ ਜੋ ਮਰਜ਼ੀ ਕਰ ਲੋ ਕਿਦਾਂ ਖੁਦਾ ਦੀ लाठी वਜੀ ਨਾ ਤੇ ਪਤਾ ਨਹੀਂ ਲੱਗਣਾ ਕੀ ਬਣਿਆ ਜੀ ਜਦੋਂ ਖੁਦਾ ਦੀ लाठी वਜੀ ਇੰਨਾ ਹੰਕਾਰ ਨਹੀਂ ਕਰੀਦਾ ਕਿ ਮੈਂ ਪਤਾ ਨਹੀਂ ਕੀ ਕਰ ਲੈਣਾ ਹੈਗਾ ਐਸੀ ਜਗਾ ਤੋਂ ਉੱਟ ਕੇ ਪਾਪ ਤੋਂ ਨਿਕਲ ਕੇ ਅਸੀਂ ਸਾਰੇ ਸੇਵਕ ਬਣੇ ਆ ਗਏ ਇਦਾਂ ਪ੍ਰਭੂ ਨੇ ਉਤੋਂ ਨਹੀਂ ਕਿਤੇ ਬਣਾ ਕੇ ਭੇਜਦਾ ਕਿ ਜਾ ਤੂੰ ਜਾ ਕੇ ਸੇਵਕ ਹਾਂ ਆਪਾਂ ਵੀ ਸਮਾਂ ਯਾਦ ਕਰੀਏ ਜਦੋਂ ਗੱਡੀ ਚ ਲੋਕੇ ਨਿਕਲਣਾ ਪਿਆ ਸੀ ਉਦੋਂ ਵੀ ਸੇਤਾ ਕਰੇ ਕੇ ਵਾਕਿ ਨੇ ਬਚਾਇਆ ਤੁਹਾਨੂੰ ਇਦਾਂ ਨਾ ਸੋਚਿਆ ਕਰੋ ਹੰਕਾਰ ਬੜਾ ਬੁਰਾ ਅੰਦਾਜ਼ੇ ਇਹ ਬੰਦੇ ਨੂੰ ਛੁੱੜ ਦਿੰਦਾ। ਖੁਦਾ ਦੇ ਵਚਨ ਦੇ ਨਾਲ ਸੇਵਕੀ ਕਰੋ ਪਰ ਬੜੇ ਵਧੀਆ ਤਰੀਕੇ ਨਾਲ ਕਰੋ। ਖੁਦਾ ਤੁਹਾਨੂੰ ਜ਼ਰੂਰ ਉੱਚਾ ਚੁਕੇਗਾ, ਬਰਕਤ ਦੇਵੇਗਾ। ਪਰ ਜੇ ਤੁਸੀਂ ਇਦਾਂ ਹੰਕਾਰ ਨਾ ਕਹੋਗੇ ਨਾ ਕਿ ਜੋ ਹੁੰਦਾ ਕਰ ਲਓ ਤੇ ਮੈਂ ਇਦਾਂ ਹੀ ਕਰਨਾ ਹੈਗਾ। ਤੇ ਹੰਕਾਰ ਬਾਸ਼ ਜੀ ਬੜਿਆਂ ਬੜਿਆਂ ਟੁੱਟ ਗਏ ਆ। ਬਾਈਬਲ ਪੜ੍ਹਦੇ ਨਾ ਤੇ ਰੀਜ ਨਾਲ ਪੜਿਆ ਕਰੋ ਬੜੇ ਬੜੇ ਹੰਕਾਰ ਟੁੱਟ ਗਏ ਆ। ਇਹਨਾਂ ਸੋਚਿਆ ਕਰੋ ਕਿ ਟੁੱਟਣਾ ਨਹੀਂ ਹੈਗਾ। ਉਹ ਖੁਦਾ ਅਸਮਾਨੀ ਪੁੱਤਾ ਚਾਹੇਗਾ, ਉਸ ਵੀ ਕਰੇਗਾ। ਰਾਦਰ ਦੇ ਸ਼ਬਦ ਬਹੁਤ ਗਲਤ ਕਿ ਸ਼ਬਦ ਨੇ ਤੁਸੀਂ ਮਤਲਬ ਕਿ ਮੈਂ ਇਹ ਕਹਿਦਾ ਕਿ ਚਲੋ ਤੁਸੀਂ ਇਹ ਨਹੀਂ ਪਉਂਦੇ ਤੁਸੀਂ ਕਿਹਾ ਕਿ ਮੈਂ ਹੋਰ ਵੀ ਜਿਆਦਾ ਪਾਉਂਗਾ ਅੱਜ ਉਹ ਤਾਂ ਹੀ ਮਤਲਬ ਪੌਣੇ ਪੌਣਾ ਸੋ ਕੋਈ ਨਹੀਂ ਤੁਸੀਂ ਆਪਣੇ ਬਚਨ ਦੀਆਂ ਵਰੀਆਂ ਪਾਉਂਦੇ ਆ ਜਿਹੜੇ ਬੰਦੇ ਵੀਡੀਓ ਪਾਈ ਆ ਦੇਖੋ ਮੇਰੀ ਗੱਲ ਧਿਆਨ ਨਾਲ ਸੁਣੋ ਜਿਹੜਾ ਰਮਨ ਪਾਉ ਲਿਆ ਹਨ ਹੂੰ ਹੂੰ ਉਹ ਦੱਜੇ ਗੀਤ ਲਾ ਕੇ ਦੁਨੀਆ ਤੇ ਹਣਾ ਉੱਤੇ ਲਿਖਾ ਰਮਨ ਪੋਲ ਪੋਲ ਨਾਮ ਨੇ ਲਿਖਿਆ ਨਾਲ ਹਣਾ ਅੱਛਾ ਪਗ ਤੇ ਜ਼ੋਰ ਕਰਨਦਿਆ ਤੇ ਜੇ ਲਾਏ ਗੀਤ ਅਹੀਂ ਨੇ ਫੇਰ ਪ੍ਰਭੂ ਦੇ ਲੱਗਦੇ ਆ ਤਾਂ ਮੈਂ ਇੱਕ ਗੱਲ ਦੱਸਦਾ ਬਾਸ ਜੀ ਬੜੇ ਧਿਆਨ ਨਾਲ ਸੁਣਿਓ ਮੈਂ ਨਾ ਰਮਨ ਪੋਲ ਨੂੰ ਨਾ ਮੈਂ ਅਨੁਰੂਲਾ ਸਾਹਿਬ ਨੂੰ ਨਾ ਮੈਂ ਬਜਿੰਦਰ ਨੂੰ ਕਿਸੇ ਨੂੰ ਵੀ ਨਹੀਂ ਸੁਣਦਾ ਹੈਗਾ ਨਾ ਮੈਂ ਪਸੰਦ ਕਰਦਾ ਕਿਉਂਕਿ ਮੈਂ ਐਹੋ ਚੀਜ਼ ਪਸੰਦ ਨਹੀਂ ਕਰਦਾ ਜਿਹਦੇ ਚ ਖੁਦਾ ਦਾ ਕੰਮ ਨਾ ਹੋਵੇ ਆ ਤੁਹਾਡੀ ਵੀਡੀਓ ਪਾਈ ਗਰੁੱਪ ਚ ਕਿਸੇ ਨੇ ਵੇਖੀ ਫਿਰ ਮੈਂ ਤੁਹਾਨੂੰ ਫੋਨ ਕੀਤਾ ਜੇ ਵੀ ਨੰਬਰ ਤੁਹਾਡਾ ਕਿਸੇ ਕੋਲੋਂ ਮੰਗਾਇਆ ਕਿ ਨੰਬਰ ਦੋ ਮੈਂ ਗੱਲ ਕਰਦਾ ਚਾਹੁੰਦਾ ਮੈਂ ਪਸੰਦ ਹੀ ਨਹੀਂ ਕਰਦਾ ਸੁਣਨਾ ਤੁਸੀਂ ਮੈਨੂੰ ਕਹਿੰਦੇ ਨੇ ਉਹਨਾਂ ਨੂੰ ਸੁਣੋ ਮੈਂ ਕਿਉਂ ਸੁਣਾ ਤੀ ਹੁਣ ਮੇਰੇ ਕੋਲ ਜਿਹੜੀ ਚੀਜ਼ ਪਹੁੰਚੀ ਮੈਂ ਉਹਨੂੰ ਕਹੂੰਗਾ ਹੁਣ ਮੈਂ ਸਭ ਨੂੰ ਥੋੜੀ ਫੋਨ ਕਰ ਕਰ ਦੱਸਾਂ ਜਿਹਨੂੰ ਮੇਰੇ ਕੋਲ ਕੋਈ ਪਾਏਗਾ ਮੈਂ ਜ਼ਰੂਰ ਕਰਦਾ ਤੁਸੀਂ ਕਿਤੇ ਮੇਰੇ ਬਾਰੇ ਮੇਰੀ ਫੇਸਬੁੱਕ ਫੋਨ ਕੱਢ ਕੇ ਵੇਖਿਓ ਮੈਂ ਜਿੱਥੇ ਗਲਤ ਹੋਇਆ ਮੈਂ ਲਿਖਦਾ ਉੱਥੇ ਚੈਲੰਜ ਨਾਲ ਲਿਖਦਾ ਹਾਂ ਹਰ ਜਗ੍ਹਾ ਲਿਖਦਾ ਹਾਂ ਪਰ ਜਿਹੜੇ ਕਮਾਂਡ ਨਾਲ ਤੁਸੀਂ ਕਹਿ ਰਹੇ ਨੇ ਮੈਂ ਕੰਮ ਕਰਨਾ ਹੀ ਕਰਨਾ ਖੁਦਾ ਤੁਹਾਨੂੰ ਸੰਭਾਲ ਕੇ ਰੱਖੇ ਪਰ ਤੁਹਾਡਾ ਕਮਾਂਡ ਛੇਤੀ ਹੀ ਟੁੱਟ ਜਾਣਾ ਹੈਗਾ ਜੇ ਇਹਨੂੰ ਐਵੇਂ ਨਾ ਸਮਝੋ ਕਿਤੇ ਕਿਉਂਕਿ ਤੁਸੀਂ ਮਜ਼ਾਕ ਤੇ ਲੈ ਰਹੇ ਹੋ ਸਾਰੀਆਂ ਚੀਜ਼ਾਂ ਨੂੰ ਪਰ ਤੁਹਾਨੂੰ ਲੱਗਦਾ ਚਲੋ ਜਿਹੜਾ ਮਰਜ਼ੀ ਆਣ ਕੇ ਫੋਨ ਕਰੇ ਉਹ ਕਹਿ ਦਿੰਦਾ ਤੁਹਾਨੂੰ ਕੋਈ ਫਰਕ ਨਹੀਂ ਪੈ ਰਿਹਾ ਤੇ ਯਾਦ ਰੱਖੋ ਬੜਾ ਪ੍ਰਾਰਥਨਾ ਦੀ ਜਿਹ ਪਾਵਰ ਹੈਗਾ ਆ ਤੁਹਾਡੇ ਲਈ ਪ੍ਰਾਰਥਨਾ ਕਰਾਂਗਾ ਖੁਦਾ ਤੁਹਾਨੂੰ ਬੁੱਧ ਦੇਵੇ ਬਹੁਤ ਸਾਰੀ ਹਾਂਜੀ ਸਾਡੀ ਬੜੀ ਕਮੀ ਹੈਗੀ ਆ ਕੋਈ ਨੀ ਕਰੇ ਕਰੋ ਪ੍ਰਾਰਥਨਾ ਚੰਗਾ ਜੀ ਜੈਮਸੀ ਜੀ ਹਾਂਜੀ